ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੁਹਾਡਾ ਅਸੀਂ ਕੀਮਤੀ ਸਮਾਂ ਲਿਆ ਅੱਜ ਮੈਂ ਕੱਲ ਤੋਂ ਦੇਖ ਰਿਆ ਮੈਂ ਰਾਤੀ ਦੇਖੀ ਆ ਤੁਸੀਂ ਦੇਖਿਆ ਹੋਣਾ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਘੁੰਮ ਰਹੀ ਹੈ ਕਿਵੇਂ ਉਹਦੇ ਵਿੱਚ ਜਿਹੜਾ ਗਿਲਕੋ ਗਰੁੱਪ ਨੂੰ ਬਿਨਾਂ ਕੋਈ ਸਾਡੀ ਵਾਈਟ ਲਿਆ ਬਿਨਾਂ ਸਾਡੇ ਕੋਈ ਸਬੂਤ ਦੇਖੇ ਸਾਨੂੰ ਉਹਨਾਂ ਨੇ ਆਏ ਜੇ ਜੱਜ ਬਣ ਕੇ ਦੋਸ਼ੀ ਕਰਾਰ ਦੇ ਕੇ ਮੇਰੀ ਫੋਟੋ ਲਾ ਕੇ ਫਰਾਡ ਦਾ ਠੱਪਾ ਲਾਇਆ ਤੁਸੀਂ ਲੋਕ ਲੋ ਤੁਸੀਂ ਵੀ ਦੇਖਿਆ ਮੇਰੇ 25 ਸਾਲ ਦਾ ਕੈਰੀਅਰ ਹੈ ਗਿਲਕੋ ਗਰੁੱਪ ਦਾ 5000 ਫੈਮਿਲੀ ਸਾਡੇ ਕੋਲ ਰਹਿ ਰਹੀ ਹੈ ਕੋਈ ਸਿੰਗਲ ਬੰਦਾ ਵੀ ਸਾਡੇ ਵੱਲ ਉਂਗਲ ਕਰਕੇ ਕਹਿ ਦੇਵੇ ਵੀ ਗਿਲਕੋ ਗਰੁੱਪ ਨੇ ਕਿਸੇ 1 ਰੁਪਏ ਦੇ ਵੀ ਲੈਣ ਦੇਣ ਚ ਕੋਈ ਏਰਾ ਫੇਰ ਕੀਤੀ ਹੋਵੇ ਸਿਰਫ ਸਾਡਾ ਬ੍ਰਾਂਡ ਹੀ ਲੋਕ ਵਿਸ਼ਵਾਸ ਕਰਦੇ ਨੇ ਇਸ ਗੱਲ ਤੇ ਵੀ ਗਿਲਕੋ ਦੇ ਵਿੱਚ ਸਾਡੇ ਨਾਲ ਗਲਤ ਨਹੀਂ ਹੋਏਗਾ ਲੇਕਿਨ ਕੀ ਮਨਸ਼ਾ ਸੀ ਇਹਨਾਂ ਬੈਕ ਚੈਨਲਾਂ ਦੀ ਕੀ ਮਕਸਦ ਸੀ ਇਹਨਾਂ ਦਾ ਵੀ ਸਾਨੂੰ ਬਿਨਾਂ ਪੁੱਛੇ ਤੇ ਸਾਡੇ ਉ ਦੋਸ਼ੀਕਰਾਰ ਦੇ ਕੇ ਸਾਨੂੰ ਇਹਨਾਂ ਨੇ ਜਿਹੜੀ ਉਹ ਪੇਜਾਂ ਤੇ ਆਪਣੀ ਜਿਹੜੀ ਵੀਡੀਓ ਪਾਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕੀ ਸੀ ਇੱਕ ਬੰਦਾ ਜੋ ਬਾਰ ਬਾਰ ਕਹੀ ਜਾਂਦਾ ਵੀ ਮੈਂ ਐਨ ਆਰ ਆਈ ਆ ਮੈਂ ਐਨ ਆਰ ਆਈ ਆ ਦੇਖੋ ਸਾਡੇ ਲਈ ਭਾਵੇਂ ਐਨ ਆਰ ਆਈ ਆ ਭਾਵੇਂ ਉਹ ਸਾਡੇ ਲੋਕਲ ਕਸਟਮਰ ਨੇ ਸਾਡੇ ਲਈ ਤਾਂ ਉਹ ਗਿਲਕੋ ਪਰਿਵਾਰ ਦਾ ਮੈਂਬਰ ਹੈ ਸੋ ਉਹਨੇ ਕਿਹਾ ਵੀ ਮੇਰੇ ਨਾਲ ਫਰਾਡ ਹੋਇਆ ਮੇਰੇ ਤਿੰਨ ਪਲੋਟਾਂ ਦੇ ਵਿੱਚ ਮੇਰੇ ਨਾਲ ਫਰਾਡ ਕਰ ਲਿਆ ਜੋ ਕਹਿ ਰਹੇ ਹਨ 2012 ਦੇ ਵਿੱਚ ਅਸੀਂ ਉਹਦੀਆਂ ਆ ਤਿੰਨ ਰਜਿਸਟਰੀਆਂ ਨੇ ਯਾਰ ਤਿੰਨ ਰਜਿਸਟਰੀਆਂ 2012 ਦੇ ਵਿੱਚ ਉਹਨੇ ਸਾਤੋਂ ਪਲੋਟਾਂ ਦੀਆਂ ਕਰੀਆਂ 699 690 ਤੇ 681 ਉਨੇ 2012 ਚ ਸਾਤੋਂ ਰਜਿਸਟਰੀ ਕਰਾ ਕੇ ਜਿਹਦੇ ਕੇ ਰਜਿਸਟਰੀ ਦੇ ਵਿੱਚ ਅਸੀਂ ਲਿਖਦੇ ਵੀ ਆ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਜਿੱਦਾਂ ਰਜਿਸਟਰੀ ਕਰ ਉਹਨੇ ਵੀ ਕਬਜ਼ਾ ਮਾਲ ਕਰਨਾ ਅੱਜ ਹੀ ਆਪਣੇ ਬਾਗ ਜੋ ਮੇਰੇ ਕੋਲ ਸੀ ਮੈਂ ਅਪਰੋਕਤ ਵੇਚੇ ਪਲਾਟ ਦੀ ਮੌਕੇ ਪਰ ਖਰੀਦਦਾਰ ਦੇ ਸਾਹਮਣੇ ਪੁਮੈਸ਼ ਪੂਰੀ ਕਰਕੇ ਖਰੀਦਦਾਰ ਨੂੰ ਦੇ ਦਿੱਤਾ ਹੈ ਜੇਕਰ ਖਰੀਦਦਾਰ ਆਪਣਾ ਕਬਜ਼ਾ ਨਹੀਂ ਕਰਦਾ ਤਾਂ ਉਹ ਘਾਟੇ ਵਾਦੇ ਦਾ ਖੁਦ ਜ਼ਿੰਮੇਵਾਰ ਹੈ ਆ ਜਿਹੜੀ ਮੈਂ ਹਾਈਲਾਈਟ ਕੀਤਾ ਹੈ ਰਜਿਸਟਰੀਆਂ ਤੇ ਦਿਖਾ ਰਿਹਾ ਆਹ ਰਜਿਸਟਰੀ ਦੀ ਕਾਪੀ ਹੈ ਇਹ ਰਜਿਸਟਰੀਆਂ ਤੇ ਦਿਖਾ ਰਿਹਾ ਹੋਇਆ ਕਿ ਅਸੀਂ 2012 ਚ ਉਹਨੂੰ ਕੋ ਮੈਚ ਦਿੱਤੀ ਉਹਨੇ ਆਪਣਾ ਉੱਥੇ ਬਾਉਂਡਰੀ ਕੀਤੀ ਉੱਥੇ ਗੇਟ ਲਾਇਆ ਜਿਹਦੀ ਕੇ ਫੋਟੋ ਕਾ ਆਹ ਫੋਟੋ ਹੈ ਉਹਨੇ ਆਪਣੀ ਬਾਉਂਡਰੀ ਕਰਕੇ ਗੇਟ ਲਾ ਲਿਆ ਹੋਇਆ ਕਿ ਵੀ 2017 ਚ 5 ਸਾਲ ਬਾਅਦ ਕਿਉਂਕਿ ਮੇਰੀ ਜ਼ਿੰਮੇਵਾਰੀ ਜਦੋਂ ਰਜਿਸਟਰੀ ਕਰਾਤੀ ਮੈਂ ਕੋ ਮੈਚ ਦੇਤੀ ਉਹਨੇ ਬਾਉਂਡਰੀ ਕਰ ਲਈ ਤੇ ਸਾਡੀ ਗਿਲਕੋ ਦੀ ਜ਼ਿੰਮੇਵਾਰੀ ਖਤਮ 2017 ਦੇ ਵਿੱਚ ਬਿਜਲੀ ਬੋਰਡ ਨੇ ਉੱਥੇ ਨੂੰ ਉਹਦੇ ਪਲਾਟਾ ਚੋਂ ਤਾਰ ਦਿੱਤੀ ਇਹ ਤਾਂ ਹੁਣ ਉਹਦੀ ਮਲਕੀਅਤ ਆ ਕਿਉਂਕਿ ਮੈਂ ਤਾਂ ਉਸਨੂੰ ਮਲਕੀਅਤ ਆ ਉਹਨੇ ਮੈਨੂੰ ਆਪਣੇ ਮਲਕੀਅਤ ਦੇ ਹੱਕ ਨੂੰ ਰਾਈਟਸ ਦੇ ਦਿੱਤੇ ਤੇ 5 ਸਾਲ ਬਾਅਦ ਉਹਦੇ ਵਿੱਚ ਨੂੰ ਕਿਤੇ ਬਿਜਲੀ ਬੋਰਡ ਨੇ ਕੋਈ ਤਾਰ ਕੱਢਤੀ ਦੱਸੋ ਇਹਦੇ ਵਿੱਚ ਗਿਲਕੋ ਦਾ ਕੀ ਦੋਸ਼ ਹੈ ਗਿਲਕੋ ਨੇ ਕਿਹੜਾ ਫਰਾਡ ਕੀਤਾ ਮੈਂ ਜਿੰਨੇ ਪੈਸੇ ਲੈ ਮੈਂ ਉਹਨੇ ਗੱਜ ਜਗ੍ਹਾ ਦਿੱਤੀ ਉਹਨੇ ਪਲਾਟ ਦਿੱਤੇ ਉਹਨੇ ਦਾ ਕਬਜ਼ਾ ਦਿੱਤਾ ਹੁਣ ਇਹ ਜੇ ਕੋਈ ਉੱਥੇ ਆ ਕੇ ਉਹਦੇ ਪਲਾਟ ਤੇ ਕੋਈ ਬਾਤ ਚਾਕੇ ਕੋਈ ਕਬਜ਼ਾ ਕਰ ਲਵੇ ਕੋਈ ਤਾਰ ਕੱਢ ਲਵੇ ਜਾਂ ਕੋਈ ਕੁਝ ਅਸਾਰੀ ਕਰ ਦੇ ਤਾਂ ਕਿ ਮੇਰਾ ਤਾਂ ਕੋਈ ਦੋਸ਼ ਨਹੀਂ ਉਹਦੇ ਦੀ ਗਿਲਕੋ ਕੀ ਕਸਾਦਾ ਕਿਉਂਕਿ ਮੈਂ ਤਾਂ ਆਪਣੇ ਰਾਈਟਸ ਤੇ ਵੇਚ ਕੇ ਉਹਨੂੰ ਕਬਜ਼ਾ ਦੇ ਚੁੱਕਿਆ ਸੋ ਦੂਸਰਾ ਉਹਨਾਂ ਨੇ ਮੇਰੀ ਪਰਸਨ ਪਰਸਨ ਅਮੇਜ ਜੋ ਮੇਰੀ ਹੈਗੀ ਸੀ ਉਹਦੇ ਉੱਤੇ ਉਹਨਾਂ ਨੇ ਵਾਰ-ਵਾਰ ਮੇਰੇ ਪੇਟੀਕਰ ਕੈਰੀਅਰ ਦੇ ਉੱਤੇ ਕਿਵੇਂ ਕੀਤਾ ਕਿਹਦੀ ਮਿਲੀ ਭੁਗੜਾ ਕੀਤਾ ਕੀ ਮਕਸਦਾਂਵਾਂ ਦਾ ਇਹ ਤਾਂ ਉਹ ਹੀ ਦੱਸ ਸਕਦੇ ਨੇ ਤੁਸੀਂ ਵੀ ਜਾਣਦੇ ਹੋ ਵੀ ਇਦਾਂ ਦੇ ਕੰਮ ਕਿਉਂ ਹੁੰਦੇ ਨੇ ਸੋ ਉਹਨਾਂ ਨੇ ਮੈਨੂੰ ਬਦਨਾਮ ਕਰਨ ਦੀਆਂ ਤੇ ਮੇਰੀ ਕੰਪਨੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿੰਨਾ ਸਾਡਾ ਲੋਗ ਸਾਡੇ ਬ੍ਰੈਂਡ ਦਾ ਹੋਇਆ ਜਿੰਨਾ ਲੋਗਸ ਮੇਰੀ ਪਰਸਨਲ ਉਹਨਾਂ ਨੇ ਇਮੇਜ ਦਾ ਕੀਤਾ ਅਸੀਂ ਉਹਦਾ ਜੋ ਵੀ ਬਣੂਗਾ ਉਹ ਸਾਡੀ ਨਿਗਰਤੀ ਤੇ ਅਸੀਂ ਫਿਰ ਉਹਨਾਂ ਦੇ ਉੱਤੇ ਸਿਵਲ ਤੇ ਕ੍ਰਿਮੀਨਲ ਕੇਸ ਅਸੀਂ ਦੋਨੋਂ ਕੇਸ ਜਿਹੜੇ ਉਹ ਕੋਰਟ ਚ ਲੈ ਕੇ ਜਾਵਾਂਗੇ ਕਿ ਕਿੰਨੇ ਉਹਦਾ ਪਾਇ ਲਖਨ ਮੈਸ਼ੀਨ ਨਹੀਂ ਉਹ ਡਿਸਾਈਡ ਹੋਊਗਾ ਜੀ ਜਦੋਂ ਪਹਿਲੇ ਉਹਨਾਂ ਦਾ ਰਿਪਲਾਈ ਆਉਣ ਤੋਂ ਬਾਅਦ ਠੀਕ ਹੈ ਪ੍ਰੋਸੀਜਰ ਹੈ ਕੋਰਟ ਦਾ ਫਿਲਹਾਲ ਨੋਟਸ ਲੱਗਾ ਜੀ ਅਗਰ ਕੋਈ ਰਿਪਲਾਈ ਨਹੀਂ ਆਉਂਦਾ ਜੀ ਨਹੀਂ ਆਉਂਦਾ ਜੀ ਕੰਪਨੀ ਦਾ ਤਾਂ ਹੁਣ 50 ਕਰੋੜ ਦਾ ਹੋਇਆ ਕਿ 60 ਕਰੋੜ ਦਾ ਹੋਇਆ ਕਿ 40 ਕਰੋੜ ਦਾ ਹੋਇਆ ਉਹ ਸਾਡੀ ਜੋ ਲੀਗ ਚ ਟੀਮ ਡਿਸਾਈਡ ਕਰੂਗੀ ਉਹ ਅਸੀਂ ਫਿਰ ਉਹਨਾਂ ਨੂੰ ਨੋਟਿਸ ਕਰਾਂਗੇ ਇਹ ਜਿਹੜੇ ਕਰੀਏ ਉਹ ਰਿਮੂਵ ਕਰ ਦਿੰਦੇ ਆ ਜੇ ਤਾਂ ਫਿਰ ਇਮੇਜ ਤਾਂ ਆਪਣੇ ਦੁਆਰ ਨੂੰ ਵਾਪਸ ਨਹੀਂ ਉਹ ਫਿਰ ਪਬਲੀਕਲੀ ਮਾਫੀ ਮੰਗਣਗੇ ਉਹਨਾਂ ਪੇਜਾਂ ਉੱਤੇ ਹੀ ਮਾਫੀ ਮੰਗਣਗੇ ਜੇ ਉਹ ਪਬਲੀਕਲੀ ਮਾਫੀ ਮੰਗਦੇ ਨੇ ਤੇ ਆਪਣੇ ਉਹਨਾਂ ਪੇਜਾਂ ਤੇ ਜਾ ਕੇ ਵੀ ਅਸੀਂ ਗਲਤੀ ਹੈ ਆਪਣੀ ਮੰਨਦੇ ਨੇ ਫਿਰ ਠੀਕ ਆ ਸੀ ਸੋਚ ਸਕਦੇ ਵੀ ਨਹੀਂ ਤਾਂ ਸੀ ਡਿਫਰੈਂਟ ਕਿਉਂਕਿ ਸਾਡਾ ਬਹੁਤ ਵੱਡਾ ਉਹਨਾਂ ਨੇ ਜਿਹੜਾ ਡੈਮੇਜ ਕੀਤਾ ਤੇ ਕੀ ਮਕਸਦ ਤਾਂ ਉਹਨਾਂ ਦਾ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਹੈ ਤੁਹਾਡੇ ਤੱਕ ਪਹੁੰਚ ਨਹੀਂ ਕੀਤੀ ਨਾ ਜੀ ਨਾ ਮੈਂ ਤੁਹਾਨੂੰ ਦਿਖਾਉਣਾ ਜੀ ਇਹ ਹੈਗਾ ਆ ਦੇਖੋ ਸਾਡੇ ਦਫਤਰ ਆਏ ਸੁਣਿਆ ਜਰਾ ਜੀ ਉੱਪਰ ਚੱਕਣ ਉੱਪਰ ਚੱਕਣ ਕਰਤੇ ਉੱਪਰ ਚੱਕਣ ਆ ਰਹੇ ਨੇ ਹਾਂ ਜੀ ਇਹਨਾਂ ਨੂੰ ਕਿਹਾ ਗਿਆ ਵੀ ਤੁਹਾਨੂੰ ਅੰਦਰ ਬਰਾ ਦੇ ਤੁਸੀਂ ਅੰਦਰ ਜਾ ਕੇ ਗੱਲ ਕਰੋ ਜਦੋਂ ਵੀਡੀਓ ਬਣਾ ਰਹੇ ਸੀ ਇਹ ਆਏ ਨਹੀਂ ਇਹ ਕਹਿੰਦੇ ਮੰਡੇ ਆਉਂਗੇ ਇਹ ਮੰਡੇ ਵੀ ਨਹੀਂ ਆਏ ਹੈਗੇ ਤੇ ਫਿਰ ਜਿਹੜੀ ਦੂਸਰਾ ਕੀ ਕਹਿੰਦੇ ਇਹਨਾਂ ਨੇ ਮਤਲਬ ਜਾਦੂਰੇ ਆਏ ਸੀ ਜਦੋਂ ਕਹਿੰਦੇ ਵੀ ਥੱਲੇ ਪਤਾ ਚੱਲੇ ਆ ਉਹਨਾਂ ਨੇ ਕਹਿੰਦੇ ਵੀ ਉੱਪਰ ਬੁਲਾ ਰਹੇ ਆ ਜੀ ਦੱਸੋ ਕੀ ਗੱਲ ਆ ਤੁਸੀਂ ਵੀਡੀਓ ਬਣਾ ਰਹੇ ਹੋ ਕੀ ਹੈ ਤੁਸੀਂ ਦੱਸੋ ਵੀ ਇਹਨਾਂ ਨੇ ਮੇਰੀ ਕੀਤੀ ਕਰਾਈ ਪੂਰੀ ਜ਼ਿੰਦਗੀ ਦੀ 1 ਮਿੰਟ ਦੇ ਚ ਇਹਨਾਂ ਨੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੋ ਅਸੀਂ ਇਹਦਾ ਜੋ ਵੀ ਲੀਗਲੀ ਐਕਸ਼ਨ ਹੋਗਾ ਰੈਫਰਮੇਸ਼ਨ ਦਾ ਅਸੀਂ ਇਹਨਾਂ ਨੂੰ ਕੋਰਟ ਚ ਘੜੀਸਾਂਗੇ ਜੇ ਸਾਬ ਤੱਕ ਵੀ ਜਾਣਾ ਪਿਆ ਅਸੀਂ ਜਾ ਕੇ ਇਹਨਾਂ ਦਾ ਆਪਣਾ ਇਨਸਾਫ ਜਿਹੜਾ ਜ਼ਰੂਰ ਲਵਾਵਾਂਗੇ ਗੇਜ਼ਰ ਤੁਸੀਂ ਸਮਾਜ ਦੇ ਵਿੱਚ ਵਿਚਰਦੇ ਹੋ ਲੋਕਾਂ ਦੀ ਭਲਾਈ ਦੇ ਕੰਮ ਕਰਦੇ ਹੋ ਕਰੋਨਾ ਵੇਲੇ ਵੀ ਤੁਸੀਂ ਇੰਨਾ দান-ਗੁਣ ਕਰਿਆ ਹੋ ਕਿਉਂ ਤੁਹਾਡੇ ਮਗਰ ਕਿਉਂ ਪਏ ਆ ਜੀ ਦੇਖੋ ਇਹ ਮਕਸਦ ਕੀ ਹੈ ਇਹ ਤਾਂ ਹੁਣ ਉਹ ਜਾਣਦੇ ਨੇ ਵੀ ਕੀ ਹੈ ਮਤਲਬ ਮੈਂ ਤਾਂ ਜੋ ਮੈਂ ਸੋਚਦਾ ਮੈਂ ਤਾਂ ਇਹ ਸੋਚਦਾ ਕਿ ਇਹ ਬਲੈਕਮੇਲਿੰਗ ਦੀ ਕੋਸ਼ਿਸ਼ ਹੈ ਵੀ ਬਲੈਕਮੇਲ ਕਰਕੇ ਕੋਈ ਨਾ ਕੁਝ ਜੋ ਤੁਸੀਂ ਸਮਝਦੇ ਹੋ ਵੀ ਕੀ ਕੀ ਮਕਸਦ ਹੋ ਸਕਦੇ ਨੇ ਬਲੈਕਮੇਲ ਤੁਹਾਨੂੰ ਪੈਸੇ ਮੰਗੇ ਆ ਜੀ ਉਹਨਾਂ ਨੇ ਨਹੀਂ ਮੈਨੂੰ ਮੰਗੇ ਨਹੀਂ ਹਾਂਜੀ ਮੈਨੂੰ ਮੰਗੇ ਨਹੀਂ ਪਰ ਇਹਦਾ ਮਕਸਦ ਸਾਫ਼ ਦਿਖਦਾ ਹੈ ਮਕਸਦ ਜਿਹੜਾ ਸਾਫ਼ ਦਿਖਦਾ ਦੱਸੋ ਤੁਸੀਂ ਆਹ ਬਾਰ-ਬਾਰ ਇਹਨਾਂ ਦਾ ਇੰਕਰ ਗੋਲ ਰਹੀ ਹੈ ਸਰਦ ਦੇ ਵੱਲੋਂ ਝੋਲੇ ਪਾਲੇ ਐਨਆਰਆਈਜ਼ ਨੂੰ ਠੱਗਿਆ ਜਾ ਰਿਹਾ ਦੱਸੋ ਗਿਲਕੋ ਗਰੁੱਪ ਪਰ ਪਹਿਲਾਂ ਝੋਲੇ ਪਾਲੇ ਐਨਆਰਆਈਜ਼ ਨੂੰ ਝਾਤਸਾ ਦਿੰਦਾ ਤੇ ਫਿਰ ਕਰੋਨਾ ਦੀ ਠੱਗੀ ਕਰਦਾ ਹੁਣ ਤੁਸੀਂ ਦੱਸੋ ਜੀ ਮੈਨੂੰ ਇਹਨਾਂ ਨੇ ਜੱਜ ਬਣ ਕੇ ਮੇਰੇ ਨੂੰ ਇਨਸਾਫ਼ ਵੀ ਦਿੱਤਾ ਵੀ ਇਹ ਠੱਗ ਹੈ ਮਤਲਬ ਇਹ ਮੇਰੇ ਤੇ ਠੱਪਾ ਵੀ ਲਾ ਦਿੱਤਾ ਜਦਕਿ ਇਹਨਾਂ ਨੇ ਇਹ ਵੀ ਨਹੀਂ ਕਿਹਾ ਵੀ ਕਿਸੇ ਬੰਦੇ ਨੇ ਇਲਜ਼ਾਮ ਲਾਇਆ ਇਹਨਾਂ ਨੇ ਜਾਂ ਕੀ ਨਹੀਂ ਕਿਹਾ ਉਹਨਾਂ ਨੇ ਕਿਹਾ ਵੀ ਇਹਨਾਂ ਨੇ ਠੱਗੀ ਕੀਤੀ ਸੋ ਅਸੀਂ ਇਹ ਖਮਿਆਜ਼ਾ ਇਹਨਾਂ ਨੂੰ ਭੁਗਤਣਾ ਪਊਗਾ ਅਸੀਂ ਕੋਰਟ 'ਚ ਕਿਸੇ ਹੱਦ ਤੱਕ ਵੀ ਜਾ ਕੇ ਸਾਨੂੰ ਜਿਸ ਮਰਜ਼ੀ ਉੱਪਰਲੇ ਹਾਈ ਲੈਵਲ ਦੇ ਕੋਰਟਾਂ ਤੱਕ ਜਾਣਾ ਪਵੇ ਲੇਕਿਨ ਅਸੀਂ ਇਨਸਾਫ਼ ਲੈ ਕੇ ਗਿਰਸਾ ਵੀ ਤੇ ਮੈਂ ਠੱਗੀ ਦਾ ਕੋਈ ਲੱਗ ਨਹੀਂ ਰਹੀ ਜੀ ਫਿਰ ਨਹੀਂ ਤੇ ਤੁਹਾਡੇ ਸਾਹਮਣੇ ਵੀ ਤੁਸੀਂ ਰੋਜ਼ ਇੱਥੇ ਦੇਖੋ ਪ੍ਰਾਪਰਟੀ ਦਾ ਕੰਮ ਡੇਲੀ ਸੈਕੰਡਰੀ ਡੀਲਾਂ ਹੁੰਦੀਆਂ ਨੇ ਤੁਸੀਂ ਤਾਂ ਤੁਹਾਨੂੰ ਚੰਗੀ ਤਰ੍ਹਾਂ ਨੌਲੇਜ ਹੈ ਹੁਣ ਇਹਦੇ 'ਚ ਮੇਰਾ ਕੀ ਦੋਸ਼ ਹੈ ਮੈਂ 2000 ਬਾਰਾਹੇ ਪਲਾਟ ਵੇਚ ਕੇ ਰਜਿਸਟਰੀ ਕਰਾ ਕੇ ਕਬਜ਼ਾ ਦੇ ਦਿੱਤਾ ਉਹਨੇ ਬਾਉਂਡਰੀ ਕਰ ਲਈ ਗੇਟ ਲਾ ਲਿਆ ਹੁਣ ਜੇ 5 ਸਾਲ ਬਾਅਦ ਉਹਦਾ ਕੋਈ ਡੱਬ ਲਵੇ ਕੋਈ ਤਾਰ ਕੱਢ ਲਵੇ ਇਹ ਫਾਕ ਦਾ ਬਿਜਲੀ ਬੋਰਡ ਦੇ ਲੇਕਿਨ ਉਹ ਫਰਾਡ ਸਾਨੂੰ ਕੋਸ਼ਿਸ਼ ਕਰ ਰਹੇ ਨੇ ਸੋ ਇਹਦੇ ਪਿੱਛੇ ਉਹਨਾਂ ਦੀ ਮੈਲੇਫਾਈਡ ਜਿਹੀ ਇੰਟੈਂਸ਼ਨ ਹੈ ਜਾਂ ਕੀ ਕੋਈ ਪ੍ਰਿਵਿਕਲ ਉਹਨਾਂ ਨੇ ਕੋਈ ਸਾਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਤਾਂ ਉਹ ਹੀ ਦੱਸਣਗੇ ਸੋ ਮੈਂ ਤਾਂ ਤੁਹਾਨੂੰ ਬੁਲਾਇਆ ਵੀ ਮੇਰੀ ਜਿਹੜੀ ਸਚਾਈ ਹੈ ਜੋ ਮੇਰੀ ਅਸਲੀਅਤ ਹੈ ਮੈਂ ਇਸ ਕਰਕੇ ਤੁਹਾਨੂੰ ਪੇਪਰ ਦਿਖਾਏ ਨੇ ਵੀ ਇਹ ਜ਼ਰੂਰ ਤੁਸੀਂ ਸਾਡਾ ਲੋਕਾਂ ਤੱਕ ਪਹੁੰਚਾਓ ਕਿਉਂਕਿ ਇਹਨਾਂ ਨੇ ਜੋ ਦਿਖਾਇਆ ਆਮ ਦੇਖੋ ਜਿਹੜੇ ਲੋਕ ਸਾਨੂੰ ਜਾਣਦੇ ਨਹੀਂ ਉਹ ਕਿਸ ਉਹਨਾਂ ਨੂੰ ਪਤਾ ਹੈ ਵੀ ਇਹ ਮਕਲਵਨੀਓ ਉਹ ਕਹਿਣਗੇ ਵੀ ਫਰਾਡ ਹੈ ਫੇਕ ਆ ਆ ਵੀ ਰਹੇ ਨੇ ਕਮੈਂਟਸਾਂ ਦੇ ਵਿੱਚ ਫੇਕ ਹੈ ਇਹ ਗਲਤ ਹੈ ਲੇਕਿਨ ਜੋ ਲੋਕ ਮੈਨੂੰ ਨਹੀਂ ਜਾਣਦੇ ਉਹ ਤਾਂ ਸੋਚਣਗੇ ਨਾ ਵੀ ਸ਼ਾਇਦ ਇਹਨਾਂ ਨੇ ਵਾਕਈ ਕੰਪਨੀ ਫਰਾਡ ਕਰਦੀ ਹੋਣ ਇਕੋ ਇੱਕ ਸਾਡਾ ਮੈਂ ਕਦੇ ਵੀ ਜ਼ਿੰਦਗੀ ਦੇ ਵਿੱਚ ਮੈਂ ਪੈਸੇ ਨੂੰ ਤਰਕੀ ਨਹੀਂ ਦਿੱਤੀ ਆਪਣੀ ਕੰਪਨੀ ਦੇ ਬ੍ਰਾਂਡ ਲਈ ਆਪਣੀ ਪਰਸਨਲ ਇੱਜ਼ਤ ਲਈ ਅਸੀਂ ਕੰਮ ਕੀਤਾ ਪਰ ਲੇਕਿਨ ਇਹਨਾਂ ਲੋਕਾਂ ਨੇ ਇੱਕ ਮਿੰਟ ਦੇ ਵਿੱਚ ਕਿਸ ਲਾਲਚ ਦੇ ਬਸ ਦੇ ਵਿੱਚ ਮੇਰੀ ਇੱਕਦਮ ਮੇਰੀ ਕਰਦਾਰ ਕੋਸ਼ਿਸ਼ ਕੀਤੀ ਤੇ ਮੇਰੀ ਕੰਪਨੀ ਦਾ ਜਿਹੜਾ ਬ੍ਰਾਂਡ ਹੈ ਉਹਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ